ਉਹ ਸਭ ਤੋਂ ਖਾਸ ਗੱਲ, ਜਿਹੜਾ ਜਗਤਾਰ ਸਿੰਘ ਹਵਾਰੇ ਵਰਗੇ ਆਤੰਕਵਾਦੀਆਂ, ਬੱਬਰ ਖਾਲਸਾ ਦੇ ਅੱਤਵਾਦੀਆਂ ਨੂੰ ਛੁਡਾਉਣ ਲਈ ਇੱਕ 20 ਮੈਂਬਰੀ ਕਮੇਟੀ ਬਣੀ ਹੋਈ ਆ, ਉਹਦਾ ਇਹ ਸਰਗਰਮ ਮੈਂਬਰ ਹੈ।
ਬੋਲ ਪਿਆ, ਬੋਲ ਪਿਆ, ਬੋਲ ਪਿਆ। ਵਿਵਾਦਿਤ ਬਿਆਨ ਦੇਣ ਵਾਲਾ Shiv sena ਵਾਲਾ nishant sharma ਇੱਕ ਵਾਰ ਫੇਰ ਬੰਦੀ ਸਿੰਘਾਂ ਦੇ ਮੁੱਦੇ ਤੇ ਬੋਲ ਪਿਆ। ਇਹ ਮੌਕਾ ਉਸ ਨੂੰ ਦਿੱਤਾ ਹੈ ਨਰਾਇਣ ਸਿੰਘ ਦੀ ਹਰਕਤ ਨੇ। ਨਰਾਇਣ ਸਿੰਘ ਚੌੜੇ ਨੇ ਜੋ ਹਰਕਤ ਕੀਤੀ ਹੈ, ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਦੀ ਮੁਹਿੰਮ ਦੇ ਉੱਤੇ ਇੱਕ ਵਾਰ ਫੇਰ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਤੇ ਇਹ ਸਵਾਲ ਚੱਕਣ ਵਾਸਤੇ ਇੱਕ ਸਿੱਖ ਭਾਈਚਾਰੇ ਦੇ ਬੰਦੇ ਨੂੰ ਨਾਲ ਬਿਠਾ ਕੇ ਸਾਹਮਣੇ ਆਇਆ ਹੈ nishant sharma। Nishant sharma ਨੇ ਇੱਕ ਵਾਰ ਫੇਰ ਕਿਹਾ ਹੈ ਕਿ ਕਿਉਂ ਇਹਨਾਂ ਨੂੰ ਛੁਡਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਉਹਨਾਂ ਨੇ ਚੌੜੇ ਦੀ ਹਰਕਤ ਦੇ ਉੱਤੇ ਸਵਾਲ ਚੱਕੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਸ 20 ਮੈਂਬਰ ਕਮੇਟੀ ਦਾ ਸਕਰੀਏ ਮੈਂਬਰ ਹੈ। ਇਹੀ ਨਹੀਂ, nishant sharma ਨੇ ਤਾਂ ਉਸ ਕਮੇਟੀ ਦੇ ਹਰ ਮੈਂਬਰ ਦੀ ਜਾਂਚ ਮੰਗ ਲਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਵਿਵਾਦਿਤ ਨੇਤਾ ਦੇ ਬੋਲ।
ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ nishant sharma, ਕੌਮੀ ਪ੍ਰਧਾਨ Shiv sena ਹਿੰਦ, ਮੁੱਖ ਸੇਵਾਦਾਰ ਸ਼ਿਵ ਸਾਗਰ ਮਹਾਕਾਲੀ ਮੰਦਿਰ, ਗੁਲਮੋਹਰ ਸਿਟੀ, ਬਡਾਲਾ ਰੋਡ, ਖਰੜ। ਮੇਰੇ ਨਾਲ ਮੇਰੇ ਛੋਟੇ ਵੀਰ Shiv sena ਹਿੰਦ ਸਿੱਖ ਸੰਗਤ ਵਿੰਗ ਦੇ ਕੌਮੀ ਪ੍ਰਧਾਨ ਸਰਦਾਰ ਹਰਕੀਰਤ ਸਿੰਘ ਖੁਰਾਨਾ ਸਾਹਿਬ। ਸਰਦਾਰ ਖੁਰਾਨਾ ਜੀ ਸਾਡੇ ਸਿੱਖ ਸੰਗਤ ਵਿੰਗ ਨੂੰ ਦੇਖਦੇ ਨੇ, ਸਿੱਖ ਸੰਗਤ ਵਿੰਗ ਦੇ ਵਿੱਚ ਸਰਗਰਮ ਰਹਿੰਦੇ ਨੇ। ਸਾਥੀਓ, ਜਿਹੜਾ ਅੱਜ ਲਾਈਵ ਹੋਣ ਲੱਗਿਆ, ਉਹ ਸਭ ਨੂੰ ਪਤਾ ਹੀ ਹੈ ਕਿ ਅੱਜ ਸਵੇਰੇ ਸਵੇਰੇ ਜਿਹੜੀ ਘਟਨਾ ਘਟੀ ਹੈ, ਜਿਹਦੇ ਨਾਲ ਪੂਰੇ ਪੰਜਾਬੀਆਂ ਦਾ ਵਰਲਡ ਦੇ ਵਿੱਚ ਸਿਰ ਝੁਕ ਗਿਆ। ਅੱਜ ਜਿਹੜਾ ਪਵਿੱਤਰ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸਾਬਕਾ ਡਿਪਟੀ ਸੀਐਮ ਸੁਖਬੀਰ ਬਾਦਲ ਜੀ ਦੇ ਉੱਪਰ, ਉਹ ਸੁਖਬੀਰ ਬਾਦਲ ਜੀ ਤੇ ਹਮਲਾ ਨਹੀਂ ਹੋਇਆ, ਇਹ ਹਮਲਾ ਸ਼੍ਰੀ ਅਕਾਲ ਤਖਤ ਦੇ ਸਿੰਘ ਸਾਹਿਬਾਨਾਂ ਦੁਆਰਾ ਜਿਹੜੀ ਸੁਣਾਈ ਹੋਈ ਸਜ਼ਾ ਦੇ ਉੱਪਰ ਹਮਲਾ ਹੋਇਆ। ਪਵਿੱਤਰ ਸ੍ਰੀ ਦਰਬਾਰ ਸਾਹਿਬ, ਜਿੱਥੇ ਕੋਈ ਇਹੋ ਜਿਹੀ ਵਾਰਦਾਤ ਕਰਨ ਬਾਰੇ ਸੋਚ ਨਹੀਂ ਸਕਦਾ, ਇਸ ਦਰਿੰਦੇ ਅੱਤਵਾਦੀ ਨੇ ਇਹੋ ਜਿਹੀ ਵਾਰਦਾਤ ਕੀਤੀ ਹੈ। ਸਾਥੀਓ, ਕਰੇ ਵੀ ਕੋਈ ਨਾ, ਕਿਉਂਕਿ ਇਹਨਾਂ ਨੂੰ ਛੁਡਾਉਣ ਲਈ ਤਾਂ ਮੋਰਚੇ ਲੱਗਦੇ ਆ। ਤੁਹਾਨੂੰ ਸਾਰਿਆਂ ਨੂੰ ਸੁਣ ਕੇ ਬੜੀ ਹੈਰਾਨਗੀ ਹੋਏਗੀ, ਇਹ ਕੋਈ ਆਮ ਇਨਸਾਨ ਨਹੀਂ ਹੈ, ਇਹ ਉਹ ਦਰਿੰਦਾ ਆ ਜਿਹਨੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਦੇ ਬਦੌਲਤ ਪੰਜਾਬ 'ਚ ਸ਼ਾਂਤੀ ਆਈ ਸੀ, ਉਹਨਾਂ ਦੀ ਨਿਸ਼ੰਸ ਹੱਤਿਆ ਕਰਨ ਵਾਲੇ ਦਰਿੰਦਾ ਅੱਤਵਾਦੀਆਂ ਨੂੰ ਛੁਡਾਉਣ ਵਾਸਤੇ, ਜੇਲ੍ਹ 'ਚੋਂ ਭੱਜਣ ਵਾਸਤੇ ਨੇ ਪੂਰਾ ਸਾਥ ਦਿੱਤਾ ਸੀ। ਇਹ ਉਹ ਨਰੈਣ ਸਿੰਘ ਚੌੜਾ ਆ ਜਿਹਨੇ ਜਿਸ ਵੇਲੇ ਜੇਲ੍ਹ ਬ੍ਰੇਕ ਹੋਈ ਹੈ, ਜਿਹੜੇ ਬਿਜਲੀ ਦੀਆਂ ਤਾਰਾਂ ਸੀ ਉਹਨਾਂ ਨੂੰ ਸੰਗਲ ਮਾਰ ਕੇ ਕਰੰਟ ਵਗੈਰਾ ਖਤਮ ਕੀਤਾ।
ਇਹ ਉਹ ਨਰੈਣ ਸਿੰਘ ਚੌਰਾ ਆ ਜਿਹਦੇ ਉੱਪਰ UAPA ਤਹਿਤ ਮੋਹਾਲੀ ਵਿਖੇ ਮੁਕੱਦਮੇ ਦਰਜ ਹੋਏ। Hand grenade, MP9 imported machine ਗੰਨਾਂ ਦੇ ਕੋਲ ਬਰਾਮਦ ਹੋਈਆਂ। ਉਸ ਨੂੰ ਛੁਡਾਉਣ ਦੀਆਂ ਗੱਲਾਂ ਹੁੰਦੀਆਂ ਨੇ, ਇਹੋ ਜਿਹਿਆਂ ਨੂੰ ਛੁਡਾਉਣ ਦੀਆਂ ਗੱਲਾਂ ਹੁੰਦੀਆਂ ਨੇ। ਉਹ ਸਭ ਤੋਂ ਖਾਸ ਗੱਲ, ਜਿਹੜਾ ਜਗਤਾਰ ਸਿੰਘ ਹਵਾਰੇ ਵਰਗੇ ਆਤੰਕਵਾਦੀਆਂ, ਬੱਬਰ ਖਾਲਸਾ ਦੇ ਅੱਤਵਾਦੀਆਂ ਨੂੰ ਛੁਡਾਉਣ ਲਈ ਇੱਕ 20 ਮੈਂਬਰੀ ਕਮੇਟੀ ਬਣੀ ਹੋਈ ਆ, ਉਹਦਾ ਇਹ ਸਰਗਰਮ ਮੈਂਬਰ ਹੈ, ਉਹਦਾ ਇਹ ਸਰਗਰਮ ਮੈਂਬਰ ਹੈ। ਮੇਰੀ ਕੇਂਦਰੀ ਏਜੰਸੀਆਂ ਤੇ ਪੰਜਾਬ ਸਰਕਾਰ ਤੋਂ ਅਪੀਲ ਹੈ, ਉਹਨਾਂ 20 ਦੇ 20 ਮੈਂਬਰਾਂ ਦੀ ਜਾਂਚ ਕਰਾਈ ਜਾਵੇ ਕਿ ਉਹ 20 ਦੇ 20 ਮੈਂਬਰ 20 ਦੇ ਵਿੱਚੋਂ ਕੋਈ ਪੰਜਾਬ ਨੂੰ ਲਾਬੂ ਲਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਿਹਾ। ਜਿਵੇਂ ਅੱਜ ਇਸ ਨਰੈਣ ਸਿੰਘ ਚੌਰੇ ਨੇ ਪਵਿੱਤਰ ਸ਼੍ਰੀ ਦਰਬਾਰ ਸਾਹਿਬ, ਜਿੱਥੇ ਹਰ ਹਿੰਦੂ, ਸਿੱਖ, ਮੁਸਲਿਮ, ਕ੍ਰਿਸਚਨ ਹਰ ਦਾ ਸਿਰ ਝੁਕਦਾ ਹੈ, ਪੂਰੇ ਵਰਲਡ ਤੋਂ ਲੋਕ ਆਉਂਦੇ ਨਤਮਸਤਕ ਹੋਣ, ਉੱਥੇ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਤਾਂ ਦਿਲ ਤੋਂ ਸਲੂਟ ਹੈ ਪੰਜਾਬ ਪੁਲਿਸ ਦੇ ਇਹਨਾਂ ਤਿੰਨ ਜਵਾਨਾਂ ਦਾ, ਜਿਹੜਾ ਮੂਹਰੇ ਆ ਗਿਆ। ਸੁਖਬੀਰ ਬਾਦਲ ਜੀ ਦੇ, ਮੈਂ ਕਹਿੰਦਾ ਚਲਦੀਆਂ ਗੋਲੀਆਂ 'ਚ ਕੋਈ ਨਹੀਂ ਖੜਦਾ, ਪਰ ਅੱਜ ਦੇਖ ਲਿਆ ਸਿੰਘ ਸੂਰਮੇ ਹੁੰਦੇ ਆ। ਐ ਹੀ ਨਹੀਂ ਸਿੱਖ ਕੌਮ ਦੀ ਸ਼ਾਨ ਵੱਖਰੀ, ਸਿੱਖਾਂ ਦੀ ਸ਼ਾਨ ਵੱਖਰੀ ਕਿਹਾ ਜਾਂਦਾ। ਕਿਤੇ ਨਰੈਣ ਸਿੰਘ ਚੌਰੇ ਵਰਗੇ ਆ ਤਾਂ ਦੂਜੇ ਪਾਸੇ ਰਛਪਾਲ ਸਿੰਘ ਵਰਗੇ, ਜਿਨ੍ਹਾਂ ਨੇ ਚਲਦੀ ਗੋਲੀ 'ਚ ਸੁਖਬੀਰ ਬਾਦਲ ਦੇ ਮੂਹਰੇ ਖੜ ਗਿਆ, ਦੂਸਰੇ ਨੇ ਜੱਫਾ ਪਾ ਕੇ ਪਰਾਂ ਕੀਤਾ। ਇੱਥੋਂ ਪਤਾ ਲੱਗਦਾ ਸਾਡੀ ਪੰਜਾਬ ਪੁਲਿਸ, ਆਨ ਬਾਨ ਸ਼ਾਨ ਪੰਜਾਬ ਪੁਲਿਸ, ਪੰਜਾਬੀਆਂ ਨੂੰ ਗਰਵ ਹੈ ਪੰਜਾਬ ਪੁਲਿਸ ਤੇ। ਇਹਨਾਂ ਨੇ ਹੀ ਪਹਿਲਾਂ ਨਰੈਣ ਸਿੰਘ ਚੌਰੇ ਵਰਗੇ ਨੂੰ, ਅੱਤਵਾਦੀ ਨੂੰ, ਬੱਬਰ ਖਾਲਸਾ ਦੇ ਅੱਤਵਾਦੀ ਨੂੰ ਫੜਿਆ, ਉਹਦੇ ਕੋਲ ਮਸ਼ੀਨ ਗੰਨਾਂ, ਹੈਂਡ ਗ੍ਰਨੇਡ ਬਰਾਮਦ ਕੀਤੇ। ਪਰ ਦੁੱਖ ਆਉਂਦਾ ਜਦੋਂ ਇਹਨਾਂ ਨੂੰ ਛੁਡਾਉਣ ਵਾਸਤੇ ਆ ਮੰਡੀਰ ਧਰਨੇ ਲਾਉਣ ਲੱਗ ਪੈਂਦੀ ਆ, ਵਿਹਲੜ ਉੱਥੇ ਮੈਂ ਕਹਿੰਦਾ ਕਿਹੋ ਜਿਹੀਆਂ ਕਿਹੋ ਜਿਹੀਆਂ ਹਰਕਤਾਂ ਕਰਦੇ ਆ, ਪੱਕੇ ਮੋਰਚੇ ਲਾ ਕੇ ਬਹਿ ਜਾਂਦੇ ਆ। ਕਿਹਨਾਂ ਨੂੰ? ਅੱਤਵਾਦੀਆਂ ਨੂੰ ਛੁਡਾਉਣ ਲਈ। ਯਾਰ ਸ਼ਰਮ ਕਰੋ ਤੁਸੀਂ, ਇਹ ਅੱਤਵਾਦੀ ਜਰਾ ਵੀ ਕਸਰ ਨਹੀਂ ਛੱਡਦੇ। ਆ ਪਿੱਛੇ ਕੁਝ ਦਿਨ ਪੁਰਾਣੀ ਗੱਲ ਆ, ਸਰਦਾਰ ਹਰਕੀਰਤ ਸਿੰਘ ਖੁਰਾਨਾ ਸਾਹਿਬ ਕੀ ਮਾੜਾ ਕੰਮ ਕਰਦੇ ਆ? ਕੀ ਇਹਨਾਂ ਦਾ ਦੋਸ਼ ਇਹ ਹੈ ਵੀ ਸਿੱਖ ਨੇ? ਸਿੱਖ ਹੋ ਕੇ Shiv sena ਦੇ ਨੂੰ ਇਹੀ ਕੋਲ ਆਈ ਜਾਂਦੀਆਂ, ਸਿੱਖ ਹੋ ਕੇ Shiv sena 'ਚ ਕਿਉਂ ਆ? ਉਹ Shiv sena 'ਚ ਹੋਣਾ ਕੋਈ ਮਾੜੀ ਗੱਲ ਹੈ? Shiv sena 'ਚ ਹੋਣਾ ਕੋਈ ਮਾੜੀ ਗੱਲ ਹੈ? ਮਾੜੀ ਗੱਲ ਤਾਂ ਦੱਸਿਆ ਜਾਵੇ ਵੀ ਆਹ ਕੰਮ ਮਾੜਾ ਕਰਦੀ ਹੈ Shiv sena. ਇਹਨਾਂ ਦੇ ਘਰ ਦੇ ਬਾਹਰ ਹਮਲਾ ਕੀਤਾ, ਉਹ ਬੱਬਰ ਖਾਲਸਾ ਦੇ ਅੱਤਵਾਦੀ ਸੀ, ਪਰ ਉਹ ਪੰਜਾਬ ਦਾ ਸਿੰਘਮ ਕਹਿਣ ਵਾਲੇ ਸਰਦਾਰ ਕੁਲਦੀਪ ਸਿੰਘ ਚਹਿਲ ਸਾਹਿਬ IPS, police commissioner Ludhiana ਦੀ ਟੀਮ ਨੇ ਤੇ ਉਹਨਾਂ ਨੇ ਉਹਨਾਂ ਨੂੰ ਫੜ ਲਿਆ, ਗ੍ਰਿਫਤਾਰ ਕੀਤਾ, ਉਹਨਾਂ ਦੀ ਜਿਹੜੀ ਬਣੀ ਹੋਈ ਜਗ੍ਹਾ ਹੈ ਜੇਲ੍ਹ, ਉੱਥੇ ਭੇਜਿਆ। ਪਰ ਅੱਜ ਜਿਹੜੇ ਨਰੈਣ ਸਿੰਘ ਚੌੜੇ ਵਰਗੇ ਜਿਹੜੇ ਬਾਹਰ ਘੁੰਮਦੇ ਆ, ਮੇਰੀ ਸਰਕਾਰ ਨੂੰ ਅਪੀਲ ਆ, ਜਿੰਨੇ ਪੁਰਾਣੇ ਅੱਤਵਾਦੀ ਆ, ਇਹਨਾਂ ਸਭ ਦੇ ਉੱਪਰ ਵਾਚਿੰਗ ਰੱਖੀ ਜਾਵੇ, ਸਭ ਦਾ ਧਿਆਨ ਰੱਖਿਆ ਜਾਵੇ। ਸਾਰੇ ਜਿਹੜੇ ਜਿਹੜੇ ਇਨਵੋਲਵ ਹੁੰਦੇ ਆ, ਇਹਨਾਂ ਨੂੰ ਚੱਕ ਕੇ ਯੂਆਪੀਏ ਦੇ ਤਹਿਤ ਡਿਬਰੂਗੜ੍ਹ ਭੇਜਿਆ ਜਾਵੇ। ਔਰ ਜਿਹੜੀ 20 ਮੈਂਬਰੀ ਕਮੇਟੀ ਇਹ ਹਵਾਰੇ ਭਿਓਰੇ ਨੂੰ ਛੁਡਾਉਣ ਲਈ ਬਣੀ ਹੋਈ ਹੈ, ਜਿਹਦਾ ਇਹ ਨਰੈਣ ਸਿੰਘ ਚੌੜਾ ਸਰਗਰਮ ਮੈਂਬਰ ਸੀ, ਉਹਨਾਂ 20 ਮੈਂਬਰੀ ਕਮੇਟੀਆਂ ਦੀ 20 ਦੇ 20 ਮੈਂਬਰਾਂ ਦੀ ਡੂੰਘਾਈ ਨਾਲ ਜਾਂਚ ਕਰਾਈ ਜਾਵੇ। ਇਸ ਸੰਬੰਧੀ ਅੱਜ ਮੈਂ ਡੀਜੀਪੀ ਪੰਜਾਬ ਨੂੰ ਤੇ ਕੇਂਦਰੀ ਏਜੰਸੀਆਂ ਨੂੰ ਪੱਤਰ ਵੀ ਲਿਖ ਰਿਹਾ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।